ਕਨਸੈਪਟ ਹੈ ਨਾ ਬੇਸਿਕਲੀ, ਜਿਹੜੇ ਮੈਂ ਤੁਹਾਨੂੰ ਪਹਿਲੇ ਦੋ ਕੁ ਸੂਟ ਦਿਖਾਉਂਗੀ, ਪਹਿਲੇ ਦੋ ਤਿੰਨ, ਇੱਕ ਚੋਂ 50% ਆਫ ਤੇ
ਖੁਦ ਰੈਡੀ ਕਰਵਾਉਂਦੇ ਆ ਜੀ ਔਰ ਇਹ ਕੁਸ਼ਨਡ ਹੁੰਦੀਆਂ ਆ। ਦੇਖੋ, you can feel it, ਔਰ ਬਹੁਤ ਹੀ ਪਿਆਰੀਆਂ ਹੁੰਦੀਆਂ।
ਕਰਦੇ ਆ ਉਹ ਹੀਲਸ ਤਿਆਰ ਕਿੱਦਾਂ ਕਰਦੇ ਆ, ਉਹ ਦੇਖਣ ਵਾਸਤੇ ਤੁਹਾਨੂੰ ਜਾਣਾ ਪੈਣਾ ਜੀ ਸਾਡੇ ਚੈਨਲ ਤੇ। ਬਾਅਦ ਵਿੱਚ ਵੀ ਆਪਾਂ ਯੂਜ਼ ਕਰ ਸਕਦੇ ਆ। ਜਿਹੜਾ ਸੂਟ ਤੁਸੀਂ ਦੇਖ ਰਹੇ ਹੋ, ਜਿਹੜਾ ਵੇਅਰ ਕੀਤਾ ਹੋਇਆ ਨਾ ਮੈਂ ਸੂਟ, ਐਨੀ ਗੈਸ, ਇਹ ਪਿਓਰ ਦੁਪੱਟਾ ਸੀ ਜੀ, ਬਨਾਰਸੀ ਵਾਲਾ ਦੁਪੱਟਾ ਹੁੰਦਾ ਨਾ। ਪੁਰਾਣੇ ਸੂਟ ਪਏ ਨੇ, ਤੁਸੀਂ ਉਹ ਕਢਾਈਆਂ ਨੂੰ ਥਰੋ ਨਹੀਂ ਕਰਨਾ ਚਾਹ ਰਹੇ, ਤੁਹਾਡੇ ਸ਼ਗਨਾਂ ਦੇ ਸੂਟ ਨੇ ਹਨਾ, ਤੁਹਾਡੇ ਹੈਂਡ ਵਰਕ ਨੇ, ਬਟ ਤੁਸੀਂ ਕਹਿੰਦੇ ਹੋ ਕਿ ਇਹ ਯੂਜ਼ ਹੋ ਜਾਣ, ਆਪਾਂ ਇਹਨਾਂ ਨੂੰ ਸੁੱਟੀਏ। ਇਹ ਤੁਹਾਨੂੰ ਦਿਖਾਣੀ ਹੈ ਜੀ ਮੈਂ, 50% ਆਫ ਵਾਲਾ ਸੂਟ ਹੈ ਆਹ ਵਾਲਾ, ਠੀਕ ਹੈ। ਤੁਹਾਨੂੰ ਖੋਲ ਕੇ ਮੂੰਗੀਆ colour, patch work with beautiful hand work ਹੈ। ਲਾਸਟ ਤੱਕ ਜੁੜੇ ਰਹੋ ਕਿਉਂਕਿ ਧਮਾਕਾ ਤਾਂ ਅਸੀਂ ਕਰਨਾ ਹੀ ਹੁੰਦਾ ਨਾ ਹਰ ਵੀਡੀਓ ਦੇ ਲਾਸਟ 'ਚ, ਤੇ ਉਹ ਦੇਖਣ ਵਾਸਤੇ ਕੀ ਕਰਨਾ ਪੈਣਾ ਹੈ? ਸਾਡੇ ਚੈਨਲ ਨੂੰ ਕਰਨਾ ਪੈਣਾ ਸਬਸਕ੍ਰਾਈਬ।
ਕਲਰ ਹੈ, ਚਾਹੇ ਬਜ਼ੁਰਗ ਪਾਓ, ਚਾਹੇ ਕੋਈ ਗਰਲਿਸ਼ ਲੁੱਕ ਵੀ ਦੇਗਾ ਇਹ ਆਫਟਰ ਸਟਿਚਿੰਗ, ਠੀਕ ਹੈ ਜੀ। ਬਹੁਤ ਹੀ ਪਿਆਰਾ ਪੀਸ ਹੈ, ਆ ਦੇਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਗਏ ਹਾਂ ਜੀ ਲੰਬੀ ਵੀਡੀਓ ਲੈ ਕੇ ਅੱਜ ਤੁਹਾਡੇ ਲਈ, ਜ਼ਿਆਦਾ ਲੈ ਕੇ ਆਈ ਨਹੀਂ ਸੀ ਜਾ ਰਹੀ। ਫਿਰ ਆਪਾਂ ਪਰ ਲਾਈਵ ਹੋ ਕੇ ਤੁਹਾਨੂੰ ਕਵਰ ਅਪ ਕਰ ਰਹੇ ਸੀ ਕਿ ਸਾਡੇ ਕਸਟਮਰਸ ਇਹ ਨਾ ਕਹਿਣ ਕਿ ਹੁਣ ਤੁਸੀਂ ਸਾਨੂੰ ਕੁਝ ਦਿਖਾਉਂਦੇ ਨਹੀਂ ਹੋ YouTube ਤੇ, ਠੀਕ ਹੈ। ਅੱਜ ਦੀ ਜਿਹੜਾ ਕਨਸੈਪਟ ਹੈ ਨਾ ਬੇਸਿਕਲੀ, ਜਿਹੜੇ ਮੈਂ ਤੁਹਾਨੂੰ ਪਹਿਲੇ ਦੋ ਕੁ ਸੂਟ ਦਿਖਾਉਂਗੀ, ਪਹਿਲੇ ਦੋ ਤਿੰਨ, ਇੱਕ ਚੋਂ 50% ਆਫ ਤੇ ਹੋਊਗਾ, ਦੂਸਰਾ ਲੈਸ ਤੇ ਹੋਏਗਾ, ਲੇਕਿਨ 50% ਲੈਸ ਤੇ ਨਹੀਂ ਹੋਊਗਾ, ਬਟ ਅੱਛੀ ਵਾਲੀ ਲੈਸ ਤੇ ਹੋਏਗਾ, ਠੀਕ ਹੈ ਜੀ। ਅਸੀਂ ਨਾ ਹਰ ਵਾਰੀ ਸੋਚਦੇ ਸੀ ਕਿ ਤੁਹਾਨੂੰ ਅਸੀਂ ਕੰਬੋਜ਼ ਦਿਖਾਉਣੇ ਆ। ਇਸ ਟਾਈਮ ਜਿੱਦਾਂ ਵੈਡਿੰਗ ਸੀਜ਼ਨ ਚੱਲ ਰਿਹਾ ਨਾ, ਤੇ ਸਾਡੇ ਕੋਲ ਕੰਬੋਜ਼ ਰੈਡੀ ਹੋ ਰਹੇ ਨੇ, ਲਾਈਕ ਪਿਓਰ ਦੁਪੱਟਾਸ ਐਂਡ ਮੈਚਿੰਗ ਜੁੱਤੀਜ਼, ਠੀਕ ਹੈ। ਤੇ ਜਿੱਦਾਂ ਮੈਂ ਤੁਹਾਨੂੰ ਥੋੜਾ ਜਿਹਾ ਜੁੱਤੀਆਂ ਦਿਖਾ ਦਿੰਨੀ ਆ ਲਾਗੇ ਉਹਦੀ ਲਿਜਾ ਲਿਜਾ ਕੇ। ਆ ਦੇਖੋ ਜੀ, ਬਿਊਟੀਫੁਲ।
ਅਸੀਂ ਇਹ ਖੁਦ ਰੈਡੀ ਕਰਵਾਉਂਦੇ ਆ ਜੀ ਔਰ ਇਹ ਕੁਸ਼ਨਡ ਹੁੰਦੀਆਂ ਆ। ਦੇਖੋ, you can feel it, ਔਰ ਬਹੁਤ ਹੀ ਪਿਆਰੀਆਂ ਹੁੰਦੀਆਂ ਆ ਦੇਖੋ, ਠੀਕ ਹੈ। ਬੜਾ ਅੱਛੇ ਤਰੀਕੇ ਨਾਲ ਅਸੀਂ ਇਹਨਾਂ ਨੂੰ ਤਿਆਰ ਕਰਵਾਈਦਾ ਹੈ। ਇੱਕਦਮ ਅਲੱਗ ਚੀਜ਼, ਕੁਆਲਿਟੀ ਵੀ ਹੋਏਗੀ ਔਰ ਤੁਹਾਨੂੰ ਸਾਡੇ ਕੋਲ ਅੱਛੀ ਚੀਜ਼ ਮਿਲੇਗੀ ਕਿ ਜਿਹੜੀ ਕਿਸੇ ਹੋਰ ਨੇ ਨਾ ਵੇਅਰ ਕੀਤੀ ਹੋਏ। ਆ ਦੇਖੋ, ਬਹੁਤ ਹੀ ਪਿਆਰੀ ਚੀਜ਼ ਹੈ, ਬਿਊਟੀਫੁਲ ਚੀਜ਼, ਠੀਕ ਹੈ। ਪਿੰਕ ਸੀਗਾ ਇਹ, ਬ੍ਰਾਈਡਲ ਰੈਡੀ ਹੋਈ ਹੋਈ ਹੈ ਜੀ, ਠੀਕ ਹੈ ਜੀ।
ਐਂਡ ਕਲਰਸ ਦੇਖੀ ਜਾਓ। ਸਾਈਜ਼ ਦਾ ਕੋਈ ਇਸ਼ੂ ਨਹੀਂ ਹੁੰਦਾ, ਸਾਈਜ਼ ਆਰਾਮ ਨਾਲ ਤੁਸੀਂ ਉਹ ਤੁਹਾਨੂੰ ਦੱਸ ਦਾਂਗੇ ਜਦੋਂ ਕੋਈ ਇੰਟਰਸਟਿਡ ਹੋਏਗਾ ਕਿ ਤੁਸੀਂ ਕਿੱਦਾਂ ਮੈਜ਼ਰ ਕਰਨਾ ਆ, ਉਹ ਅਸੀਂ ਤੁਹਾਨੂੰ ਦੱਸ ਦਾਂਗੇ। ਲੇਕਿਨ ਬਹੁਤ ਹੀ ਬਿਊਟੀਫੁਲ ਚੀਜ਼ਾਂ ਹੁੰਦੀਆਂ ਨੇ, ਠੀਕ ਹੈ, ਜਿਹੜੀਆਂ ਅਸੀਂ ਰੈਡੀ ਕਰਵਾਉਂਦੇ ਆ। ਅਗਰ ਇਹਨਾਂ ਵਿੱਚੋਂ ਵੀ ਕਿਸੇ ਨੂੰ ਕੋਈ ਸਾਈਜ਼ ਆ ਜਾਏਗਾ, ਸਾਨੂੰ ਤੁਸੀਂ ਆਪਣਾ ਨੰਬਰ ਵੀ ਦੱਸ ਸਕਦੇ ਹੋ ਕਿ ਇੱਕ ਸਪੈਸੀਫਿਕ ਨੰਬਰ ਹੁੰਦਾ ਹੈ, ਠੀਕ ਹੈ, ਕਿ ਉਸ ਨੰਬਰ ਦੀਆਂ ਫਿਰ ਤੁਹਾਨੂੰ ਅਸੀਂ ਰੈਡੀ ਕਰਵਾ ਕੇ ਦੇਵਾਂਗੇ। ਆ ਬਲੈਕ ਜਿਹੜੀਆਂ, ਇਹ ਤੇ ਮਲਟੀ ਕਲਰ ਜੁੱਤੀ ਹੈ ਜੀ, ਕਿਸੇ ਨਾਲ ਵੀ ਵੇਅਰ ਹੋ ਜਾਣੀ ਹੈ। ਬਹੁਤ ਹੀ ਬਿਊਟੀਫੁਲ ਪੀਸ ਨੇ ਆ ਸਾਰੇ ਦੇ ਸਾਰੇ। ਆ ਦੇਖੋ ਜੀ, ਠੀਕ ਹੈ।
ਹੁਣ ਨਾ ਤੁਹਾਨੂੰ ਇੱਕ ਦੁਪੱਟਾ ਦਿਖਾਉਣੀ ਆ ਮੈਂ, ਜਿਹਦੇ ਨਾਲ ਜਿੱਦਾਂ ਆ ਦੇਖੋ, this is very beautiful ਦੁਪੱਟਾ। ਇਹਨਾਂ ਦਾ ਜਿਹੜਾ ਮਾਰਕੀਟ ਰੇਟ ਹੈਗਾ ਆ ਦੁਪੱਟਿਆਂ ਦਾ 43 4400 ਆ, ਠੀਕ ਹੈ। ਪਿਓਰ ਦੇ ਦੁਪੱਟੇ ਨੇ, ਬਾਂਧਨੀ ਪ੍ਰਿੰਟ। ਆ ਦੇਖੋ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਦੇਖੋ ਤੁਸੀਂ ਕਿੰਨਾ ਪਿਆਰਾ ਹੈ। ਆ ਦੇਖੋ, ਠੀਕ ਹੈ, ਬਹੁਤ ਸੋਹਣੇ ਸੋਹਣੇ ਪੀਸਿਸ ਨੇ। ਆ ਦੇਖੋ ਜੀ, ਠੀਕ ਹੈ, ਬਹੁਤ ਹੀ ਪਿਆਰੇ ਦੁਪੱਟੇ ਨੇ, ਠੀਕ ਹੈ। ਹੁਣ ਇਹਨਾਂ ਦੇ ਨਾਲ ਜਿੱਦਾਂ ਤੁਸੀਂ ਆਹ ਦੇਖੋ, ਆਹ ਵਾਲੀ ਜੁੱਤੀ ਬਹੁਤ ਅੱਛੀ ਜਾ ਰਹੀ ਹੈ। ਇਸ ਤਰੀਕੇ ਨਾਲ ਬਣਾਈਆਂ ਨੇ, ਮਲਟੀ ਸ਼ੇਡਡ ਨੇ। ਸਾਰੀਆਂ ਤੇ ਨਹੀਂ ਦਿਖਾ ਸਕਾਂਗੇ ਇੱਕ ਵੀਡੀਓ ਦੇ ਵਿੱਚ। ਅਸੀਂ ਹੀਲਸ ਵੀ ਤਿਆਰ ਕਰਦੇ ਆ, ਉਹ ਹੀਲਸ ਤਿਆਰ ਕਿੱਦਾਂ ਕਰਦੇ ਆ ਉਹ ਦੇਖਣ ਵਾਸਤੇ ਤੁਹਾਨੂੰ ਜਾਣਾ ਪੈਣਾ ਜੀ ਸਾਡੇ ਚੈਨਲ ਤੇ। ਚੈਨਲ ਤੇ ਕਿੱਦਾਂ ਜਾਓਗੇ? ਅਗਰ ਤੁਸੀਂ ਕੀਤਾ ਹੋਏਗਾ ਜੀ ਸਾਨੂੰ ਸਬਸਕ੍ਰਾਈਬ। ਸੋ ਸਭ ਤੋਂ ਪਹਿਲਾਂ ਕੰਮ ਕਰੋ, ਵੀਡੀਓ ਜਿਹੜੇ ਵੀ ਸਾਨੂੰ ਦੇਖ ਰਹੇ ਹੋ ਆ, ਬੇਨਤੀ ਹੈ ਜੀ, ਹੱਥ ਜੋੜ ਕੇ ਬੇਨਤੀ ਹੈ ਜੀ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਵੀ ਕਰ ਦਿਆ ਕਰੋ ਜੇ ਕਰ ਸਕਦੇ ਹੋ ਤੇ, ਠੀਕ ਹੈ। ਸੋ ਉਹਦੇ ਨਾਲ ਕੀ ਹੋਏਗਾ ਕਿ ਅਸੀਂ ਹੁਣ ਦੀਵਾਲੀ ਤੇ ਨਾ ਮਤਲਬ ਅੱਜ ਵੀ ਜੋ ਵੀ ਦਿਖਾਵਾਂਗੇ ਸਭ ਤੇ ਤੁਹਾਨੂੰ ਆਫ ਮਿਲਣਾ ਹੈ, ਅੱਛੇ ਵਾਲਾ ਆਫ ਮਿਲਣਾ ਹੈ ਜੀ। ਪੂਰੀ ਫੁੱਲ ਦੀਵਾਲੀ ਮਨਾਈ ਦੀ ਅਸੀਂ, ਸਾਡੀਆਂ ਪੁਰਾਣੀਆਂ ਵੀਡੀਓਜ਼ ਵੀ ਦੇਖਿਓ, ਕਸਟਮਰ ਪੂਰੇ ਖੁਸ਼ ਕਰੀਦੇ ਆ, ਠੀਕ ਹੈ ਜੀ। ਸੋ ਹੁਣ ਤੁਸੀਂ ਸਾਡੇ ਕੋਲ ਮਤਲਬ ਸਟਿਚਿੰਗ ਦੀ ਵੀ ਫੈਸਿਲਿਟੀ ਹੈਗੀ ਹੈ, ਉਹ ਵੀ ਅਵੇਲ ਕਰ ਸਕਦੇ ਹੋ, ਪਰ ਖੁੱਲਾ ਟਾਈਮ ਲੈ ਕੇ, ਠੀਕ ਹੈ। ਆ ਹੋ ਗਿਆ ਸੀ ਜੀ ਪਹਿਲਾ ਦੁਪੱਟਾ। ਆ ਦੇਖੋ, ਖੁੱਲਾ ਡੁੱਲਾ ਦੁਪੱਟਾ ਹੈ ਜੀ, ਪੂਰਾ ਅੱਛੇ ਵਾਲਾ, ਠੀਕ ਹੈ। ਇੱਕ ਚੀਜ਼ ਤੁਹਾਨੂੰ ਆ ਸਾਰੇ ਦੁਪੱਟੇ ਦਿਖਾ ਦਈਏ, ਫਿਰ ਦਿਖਾਵਾਂਗੇ ਕਿ ਤੁਸੀਂ ਨਾ ਜਿੱਦਾਂ ਹੁਣ ਤੁਸੀਂ ਆਪਣੇ ਫੰਕਸ਼ਨ 'ਚ ਦੁਪੱਟਾ ਯੂਜ਼ ਕਰ ਲਿਆ ਹਨਾ, ਹੁਣ ਤੁਹਾਡਾ ਦਿਲ ਹੈ ਕਿ ਦੁਪੱਟੇ ਜ਼ਿਆਦਾ ਨਹੀਂ ਕਿਤੇ ਜਾਂਦੇ ਹਨਾ, ਦੁਪੱਟੇ ਆਲਵੇਜ਼ ਜ਼ਿਆਦਾ ਹੰਡਦੇ ਨੇ, ਤੇ ਹੁਣ ਤੁਸੀਂ ਦੁਪੱਟਿਆਂ ਦਾ ਕੀ ਕਰ ਸਕਦੇ ਹੋ ਉਹ ਤੁਹਾਨੂੰ ਮੈਂ ਲਾਸਟ ਦੱਸਦੀ ਹਾਂ। ਪਹਿਲਾਂ ਅਸੀਂ ਤੁਹਾਨੂੰ ਦਿਖਾ ਦਈਏ ਦੁਪੱਟੇ, ਬਿਊਟੀਫੁਲ ਦੁਪੱਟੇ। ਆਹ ਦੇਖੋ ਕਿੰਨਾ ਪਿਆਰਾ ਪੀਸ ਹੈ ਜੀ, ਪਿਓਰ ਦੁਪੱਟਾ ਹੈ, ਠੀਕ ਹੈ, ਖੁੱਲਾ ਡੁੱਲਾ 2.5 ਮੀਟਰ ਕੱਟ, ਤੁਹਾਨੂੰ ਲਾਗੇ ਵੀ ਦਿਖਾਉਣੇ ਆ। ਆਹ ਦੇਖੋ ਤੁਸੀਂ ਦੁਪੱਟਿਆਂ ਦਾ ਗ੍ਰੇਸ ਦੇਖੋ, ਚੈੱਕ ਕਰੋ ਕਲਰ, ਬਹੁਤ ਸੋਹਣੇ ਸੋਹਣੇ ਪੀਸਿਸ ਨੇ, ਮਿਸ ਕਰਨ ਵਾਲੇ ਪੀਸਿਸ ਨਹੀਂ ਹੈਗੇ। ਸਭ ਦਾ ਇੱਕੋ ਹੀ ਪ੍ਰਾਈਸ ਹੈ ਜੀ, ਉਹ ਤੁਹਾਨੂੰ ਹੁਣੇ ਦੱਸ ਦਿੰਨੇ ਆ। ਪਹਿਲਾਂ ਤੁਹਾਨੂੰ ਇੱਕ ਵਾਰੀ ਦੁਪੱਟੇ ਦਈਏ ਦਿਖਾ ਸਾਰੇ। ਆਲਵੇਜ਼ ਮੇਰੇ ਕਾਫੀ ਕਸਟਮਰ ਸੀਗੇ ਜਿਹੜੇ ਬੋਲ ਰਹੇ ਸੀਗੇ, ਤੇ ਇਹਦੇ ਵਿੱਚੋਂ ਦੀ ਹੁਣ ਕਿੰਨੇ ਪੀਸਿਸ ਨਿਕਲ ਗਏ ਨੇ, ਗਿਣੇ ਚੁਣੇ ਪੀਸਿਸ ਜਿਹੜੇ ਰਹਿ ਗਏ ਨੇ, ਤੇ ਉਹ ਹੁਣ ਅਸੀਂ ਕਿਹਾ ਤੁਹਾਨੂੰ ਦਿਖਾ ਦਿੰਨੇ ਆ। ਹੁਣ ਆ ਹੈਗਾ ਜੀ ਪਿਓਰ ਬਨਾਰਸੀ ਦੁਪੱਟਾ ਵਿਦ ਸਮੋਸਾ ਲੇਸ, ਆ ਦੇਖੋ, ਠੀਕ ਹੈ ਜੀ। ਔਰ ਇਹਦੀ ਸ਼ੇਡਿੰਗ ਦੇਖੋ ਤੁਸੀਂ ਦੁਪੱਟੇ ਦੀ, ਆ ਦੇਖੋ, ਬਿਊਟੀਫੁਲ ਪੀਸ, ਬਹੁਤ ਹੀ ਪਿਆਰਾ ਪੀਸ ਹੈ ਜੀ, ਠੀਕ ਹੈ। ਆ ਦੇਖੋ, ਠੀਕ ਹੈ, ਬਹੁਤ ਸੋਹਣਾ ਪੀਸ ਹੈ। ਤੇ ਸਾਰਿਆਂ ਦਾ ਪ੍ਰਾਈਸ ਸੇਮ ਹੀ ਹੈ, ਚਾਹੇ ਉਹ ਬਨਾਰਸੀ ਹੈ, ਚਾਹੇ ਉਹ ਕਾਟਨ ਵਾਲਾ ਹੈ, ਚਾਹੇ ਉਹ ਜੈਪੁਰੀ ਬਾਂਧਨੀ ਹੈ, ਸਭ ਦਾ ਜਿਹੜਾ ਪ੍ਰਾਈਸ ਹੋਏਗਾ ਉਹ ਸੇਮ ਹੀ ਹੋਏਗਾ। ਆ ਸ਼ੇਡਿੰਗ ਦੇਖੋ ਤੁਸੀਂ ਇਹਨਾਂ ਦੀ। ਔਰ ਨਾ ਇਹ ਨਾ ਥੀਮ 'ਚ ਯੂਜ਼ ਹੁੰਦੇ ਨੇ, ਜਿੱਦਾਂ ਜਾਗੋ 'ਚ ਵੇਅਰ ਕਰ ਲਓ, ਜਿੱਦਾਂ ਸ਼ਾਲ ਦੀ ਬਜਾਏ ਤੁਸੀਂ ਸੂਟ ਕੈਰੀ ਕੀਤਾ ਹੋਇਆ ਇੱਦਾਂ ਸਾਈਡ ਤੇ ਰੱਖ ਲਓ, ਜਾਂ ਇਹਦੀ ਇੱਦਾਂ ਸਾਈਡ ਤੇ ਤੁਸੀਂ ਜਿੱਦਾਂ ਬੈਕ ਤੋਂ ਨੈਕਸਟ ਦੁਪੱਟੇ ਦਾ ਤੁਹਾਨੂੰ ਦਿਖਾਉਣੀ ਆਪਾਂ ਇਹਨੂੰ ਕਿੱਦਾਂ ਯੂਜ਼ ਕਰ ਸਕਦੇ ਹਾਂ। ਜਿੱਦਾਂ ਹੁਣ ਆਹ ਦੇਖੋ, this color is very beautiful,
ਠੀਕ ਹੈ ਜੀ, ਰਾਣੀ ਪੀਸਿਸ ਨੇ। ਡਾਈ ਦਾ ਇਫੈਕਟ ਦੇਖੋ ਤੁਸੀਂ, ਇਹ ਸਿਰਫ ਪਿਓਰ ਦੇ ਦੁਪੱਟਿਆਂ ਤੇ ਆ ਸਕਦਾ ਹੈ, ਪਿਓਰ ਬਨਾਰਸੀ ਹੈ। ਲਿੱਤਾ ਹੈ ਹਨਾ, ਅਸੀਂ ਕੋਈ ਵੀ ਹੈਵੀ ਪਾਰਟੀ ਸੂਟ ਜਾਂ ਕੁਝ ਕੀਤਾ, ਆਪਾਂ ਇਹਨੂੰ ਐਦਾਂ ਕੈਰੀ ਕਰ ਸਕਦੇ ਹਾਂ। It looks very graceful, ਬਹੁਤ ਸੋਹਣਾ ਲੱਗਦਾ ਹੈ, ਬਹੁਤ ਹੀ ਪਿਆਰੀ ਲੁੱਕ ਆਉਂਦੀ ਹੈ ਇਹਦੀ, ਠੀਕ ਹੈ। ਔਰ ਹੁਣ ਦੀਵਾਲੀ ਆਫਰ ਕੀ ਹੈ ਜੀ? ਜਿੱਦਾਂ ਤੁਹਾਨੂੰ ਦੱਸਿਆ ਹੈ ਕਿ ਇਹ ਸਾਰੇ ਸੂਟ ਦੁਪੱਟਿਆਂ ਦਾ ਪ੍ਰਾਈਸ ਹੈਗਾ 42 ਟੂ 4500 ਦੇ ਵਿੱਚ, ਲੇਕਿਨ ਹੁਣ ਅਸੀਂ ਤੁਹਾਨੂੰ ਦੀਵਾਲੀ ਦੇ ਕਰਕੇ ਇਹ ਸਾਰੇ ਦੁਪੱਟੇ ਕਿੰਨੇ ਚ ਦੇ ਰਹੇ ਹਾਂ ਤੁਹਾਨੂੰ? 2700, ਠੀਕ ਹੈ। ਕੋਈ ਵੀ ਦੁਪੱਟਾ ਪਿਕ ਕਰੋ, ਤੁਹਾਨੂੰ 2700 ਰੁਪਏ ਦੇ ਵਿੱਚ ਦੁਪੱਟਾ ਮਿਲ ਰਿਹਾ ਜੀ। ਇਸ ਤੋਂ ਥੱਲੇ ਲੈਸ ਹੋ ਨਹੀਂ ਸਕਣੀ, ਠੀਕ ਹੈ। ਇਹ ਅਸੀਂ ਤੁਹਾਨੂੰ ਖੁਸ਼ ਕਰਨ ਲਈ ਆਪਣੇ ਕਸਟਮਰਸ ਨੂੰ ਦੀਵਾਲੀ ਦੇ ਉੱਤੇ ਅਸੀਂ ਬੈਨੀਫਿਟ ਦੇ ਰਹੇ ਹਾਂ ਕਿ ਤੁਸੀਂ ਪਿਓਰ ਦੇ ਦੁਪੱਟਾਸ ਨੇ, ਗਰੰਟੀ ਵਾਲੇ ਦੁਪੱਟਾਸ ਨੇ, ਖੁੱਲੇ ਡੁੱਲੇ 2.5 2.5 ਮੀਟਰ ਕੱਟ ਹੈ, ਤੁਹਾਨੂੰ ਖੋਲ ਖੋਲ ਕੇ ਦਿਖਾਏ ਨੇ ਸਾਰੇ, ਠੀਕ ਹੈ। ਔਰ ਆ ਜਿਹੜੀਆਂ ਜੁੱਤੀਆਂ ਨੇ 15-1500 ਰੁਪਏ ਦੀਆਂ ਅਦਰਵਾਈਜ਼ ਅਸੀਂ ਸੇਲ ਕਰਦੇ ਹਾਂ ਜੀ। ਹੁਣ ਦੀਵਾਲੀ ਆਫਰ ਕੀ ਹੈ ਜੀ? ਤੁਸੀਂ ਇਹਨਾਂ ਨੂੰ ਅਵੇਲ ਕਰ ਸਕਦੇ ਹੋ 1300 ਓਨਲੀ, ਠੀਕ ਹੈ, 1300 'ਚ। ਅਗਰ ਜੁੱਤੀ ਦੇ ਉੱਤੇ ਕੁਝ ਜ਼ਿਆਦਾ ਵਰਕ ਹੋਇਆ ਹੋਇਆ, then it will cost you extra. ਸੋ ਠੀਕ ਹੈ ਜੀ, ਤੇ ਜੁੱਤੀਆਂ ਦੇ ਉੱਤੇ ਤੁਹਾਨੂੰ ਅਸੀਂ 1500 ਤੋਂ 1300 ਤੇ ਆ ਗਏ ਹਾਂ, ਇਹ ਤੋਂ ਥੱਲੇ ਜਾ ਨਹੀਂ ਸਕਦੇ ਜੀ। ਬਹੁਤ ਮਿਹਨਤ ਲੱਗੀ ਹੁੰਦੀ ਹੈ ਇਹਨਾਂ ਦੇ ਉੱਪਰ ਸਾਡੀ, ਲੇਕਿਨ ਚੀਜ਼ ਬਹੁਤ ਫੈਂਟਾਸਟਿਕ ਬਣਦੀ ਹੈ। ਇੱਕ ਹੋਰ ਸਾਡੀ ਹੀਲਸ ਵਾਲੀਆਂ ਜੁੱਤੀਆਂ ਰੈਡੀ ਹੋਈਆਂ ਨੇ, ਠੀਕ ਹੈ, ਉਹ ਹਲੇ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ, ਗਿੱਲੀਆਂ, ਇਹਨਾਂ ਨੂੰ ਸੁਕਾਉਣ 'ਚ ਬਹੁਤ ਟਾਈਮ ਲੱਗਦਾ ਹੈ। ਹੁਣੇ ਪਾ ਦੂੰਗੀ। ਤੇ ਉਹ ਤੁਸੀਂ ਸਾਡੇ ਉਹ ਸ਼ਾਰਟ ਦੇਖਣ ਵਾਸਤੇ ਤੁਹਾਨੂੰ ਕੀ ਕਰਨਾ ਪੈਣਾ? ਸਾਡੇ ਚੈਨਲ ਨੂੰ ਕਰਨਾ ਪੈਣਾ ਜੀ ਸਬਸਕ੍ਰਾਈਬ। ਤੇ ਹੁਣ ਤੁਹਾਨੂੰ ਦਿਖਾ ਰਹੇ ਆ, ਆਹ ਜਿਹੜਾ ਸੂਟ ਹੈਗਾ ਆ, ਠੀਕ ਹੈ, ਕੈਰੀ ਕਰਕੇ ਦਿਖਾ ਦਿੰਨੀ ਆ ਤੁਹਾਨੂੰ। ਬਿਊਟੀਫੁਲ ਸੂਟ, ਬਹੁਤ ਹੀ ਪਿਆਰਾ ਪੀਸ ਹੈ ਜੀ ਇਹ, ਠੀਕ ਹੈ, ਦਿਖਾਉਣੀ ਆ ਤੁਹਾਨੂੰ। ਆਹ ਦੇਖੋ ਜੀ, ਬੜਾ ਹੀ ਪਿਆਰਾ ਮੈਟੈਲਿਕ ਗ੍ਰੇ ਜਿਹਾ ਕਲਰ ਹੈਗਾ, ਗ੍ਰੇ ਵੀ ਨਹੀਂ, ਮਾਊਸ ਕਲਰ ਹੈ, ਠੀਕ ਹੈ। ਬਿਊਟੀਫੁਲ ਸੂਟ, ਬਹੁਤ ਹੀ ਪਿਆਰਾ ਪੀਸ ਹੈ ਇਹ, ਠੀਕ ਹੈ, ਬਹੁਤ ਹੀ ਸੋਹਣਾ ਲੱਗਣਾ ਹੈ ਸੂਟ ਇਹ। ਪਾਰਟੀ ਦਾ ਪਾਰਟੀ ਸੂਟ ਹੈ ਔਰ ਅਦਰਵਾਈਜ਼ ਵੀ ਬਾਅਦ ਵਿੱਚ ਵੀ ਤੁਸੀਂ ਆਰਾਮ ਨਾਲ ਵੇਅਰ ਕਰ ਸਕਦੇ ਹੋ। ਇਹਦਾ ਫਰੰਟ ਵਰਕ ਦੇਖੋ, ਇਹ ਨਾ ਵਰਕ ਹੋਇਆ ਹੋਇਆ ਆ। ਆਹ ਜਿਹੜੇ ਤੁਹਾਨੂੰ ਦਿਖ ਰਹੇ ਆ ਨਾ, ਇਹ ਫੋਇਲ ਦੇ ਵਿੱਚ ਔਰ ਸਿਤਾਰਿਆਂ ਦੇ ਨਾਲ ਇਹਨੂੰ ਕਵਰ ਅਪ ਕੀਤਾ ਹੋਇਆ, ਬੜਾ ਹੀ ਪਿਆਰਾ ਪੀਸ ਹੈ ਜੀ। ਬੈਕ ਇਹਦੀ ਪਲੇਨ ਆਉਣੀ ਹੈ ਔਰ ਫਰੰਟ ਤੁਹਾਨੂੰ ਇਹਦੀ ਇਦਾਂ ਮਿਲਣੀ ਹੈ। ਬਹੁਤ ਹੀ ਸੋਹਣਾ ਪੀਸ ਹੈ ਜੀ ਇਹ। ਉਹ ਪਲੇਨ ਆਏਗੀ ਜੀ, ਅੱਛੀ ਵਾਲੀ ਸਿਲਕ ਦੀ।
ਆ ਦੇਖੋ,
ਬਹੁਤ ਹੀ ਪਿਆਰਾ ਪੀਸ ਹੈ। ਔਰ ਇਹਦਾ ਜਿਹੜਾ ਦੁਪੱਟਾ ਆਣਾ ਹੈਗੀ ਹੈ ਪੂਰੀ, ਥੋੜਾ ਬਹੁਤ ਫਰਕ ਹੋ ਸਕਦਾ, ਬਟ it's 2.5 metre ਹੀ ਲੱਗ ਰਹੀ ਹੈ, ਪੂਰੀ 2.5 ਮੀਟਰ ਲੈਂਥ ਹੈ। ਜੋ ਵਰਕ ਸੂਟ ਤੇ ਹੋਇਆ ਹੋਇਆ ਹੈ, ਉਹੀ ਵਰਕ ਪੂਰੇ ਦੁਪੱਟੇ ਦੇ ਉੱਪਰ ਦੇਖੋ, ਬਿਊਟੀਫੁਲ ਤਰੀਕੇ ਦੇ ਨਾਲ, ਬੜੇ ਸੋਹਣੇ ਤਰੀਕੇ ਨਾਲ ਇਹਨੂੰ ਬਣਾਇਆ ਹੋਇਆ ਹੈ। ਬਹੁਤ ਹੀ ਪਿਆਰਾ ਪੀਸ ਹੈ। ਇਹਦਾ ਜਿਹੜਾ ਪ੍ਰਾਈਸ ਹੈਗਾ ਹੈ ਜੀ, ਉਹ ਇਹ ਹੈਗੀ ਅੱਛੀ ਵਾਲੀ ਸਿਲਕ, ਪਿਓਰ ਮਸਲੀਨ ਟਾਈਪ ਹੁੰਦੀ ਹੈ ਨਾ, ਮਸਲੀਨ ਸਿਲਕ।
ਪ੍ਰਾਈਸ ਹੈਗਾ ਜੀ ਇਹਦਾ 1700, ਠੀਕ ਹੈ ਜੀ। ਲੇਕਿਨ ਹੁਣ ਅੱਜ ਤੁਹਾਨੂੰ ਅਸੀਂ ਕਿੰਨੇ ਦਾ ਦੇ ਰਹੇ ਹਾਂ ਇਹ? 1450 ਦਾ, ਆਫਰ ਤੇ 1450। ਅੱਛੇ ਵਾਲਾ ਪਾਰਟੀ ਸੂਟ ਹੈਗਾ ਆ, ਬਹੁਤ ਹੀ ਪਿਆਰਾ ਪੀਸ ਹੈ। ਅੱਛਾ ਸਰ, ਤੁਹਾਨੂੰ ਮੈਂ ਚੁੰਨੀਆਂ ਦੀ ਗੱਲ ਦੱਸਦੀ ਸੀਗੀ ਕਿ ਇਹ ਚੁੰਨੀਆਂ ਨੂੰ ਤੁਸੀਂ ਕਿੱਦਾਂ ਬਾਅਦ ਵਿੱਚ ਵੀ ਆਪਾਂ ਯੂਜ਼ ਕਰ ਸਕਦੇ ਆ। ਜਿਹੜਾ ਸੂਟ ਤੁਸੀਂ ਦੇਖ ਰਹੇ ਹੋ, ਜਿਹੜਾ ਵੇਅਰ ਕੀਤਾ ਹੋਇਆ ਨਾ ਮੈਂ ਸੂਟ, ਐਨੀ ਗੈਸ? ਇਹ ਪਿਓਰ ਦੁਪੱਟਾ ਸੀ ਜੀ, ਬਨਾਰਸੀ ਵਾਲਾ ਦੁਪੱਟਾ ਹੁੰਦਾ ਨਾ, ਬਨਾਰਸੀ ਜੈਕੁਆਰਡ ਕਰਕੇ ਕੁਝ ਫੈਬਰਿਕ ਹੁੰਦਾ। ਤੇ ਮੈਂ ਪਲੇਨ ਸੂਟ ਲਿੱਤਾ ਸੀਗਾ, ਉਦੋਂ ਕੋਈ ਥੀਮ ਸੀਗਾ ਸਾਡਾ ਬਨਾਰਸੀ ਦੁਪੱਟਿਆਂ ਦਾ, ਤੇ ਉਹ ਪਲੇਨ ਸੂਟ ਦੇ ਨਾਲ ਅਸੀਂ ਆਹ ਵਾਲਾ ਦੁਪੱਟਾ ਮੈਂ ਉਦੋਂ ਕੈਰੀ ਕੀਤਾ ਸੀ ਜੀ, ਠੀਕ ਹੈ। ਤੇ ਫੇਰ ਅਬ ਦੇਖੋ, ਉਹਦੇ ਨਾਲ ਹੁਣ ਮੈਂ ਉਹੀ ਵਾਲੇ ਦੁਪੱਟੇ ਦਾ ਆਪਾਂ ਬਣਵਾ ਲਿਆ ਸੂਟ, ਔਰ ਬਹੁਤ ਹੀ ਕੰਫਰਟੇਬਲ ਸੂਟ ਹੈ। ਔਰ ਤੁਸੀਂ ਪੂਰਾ ਡਿਜ਼ਾਈਨ ਦੇਖੋ ਇਹਦਾ, ਮਤਲਬ ਉਹੀ ਹੈ ਕਿ stitching should be good, stitching ਤੁਹਾਡੀ ਬਹੁਤ ਵਧੀਆ ਹੋਣੀ ਚਾਹੀਦੀ ਹੈ, ਪਰਫੈਕਟ ਹੱਥਾਂ ਨਾਲ ਹੋਣੀ ਚਾਹੀਦੀ ਹੈ। ਫਿਰ ਤੁਸੀਂ ਕੁਝ ਵੀ ਚੀਜ਼ ਨੂੰ ਕਿਤੇ ਵੀ ਯੂਟਿਲਾਈਜ਼ ਕਰਾ, ਸੂਟ ਜਿੰਨਾ ਮਰਜ਼ੀ ਮਹਿੰਗਾ ਹੋਵੇ, ਅਗਰ ਉਹ ਸਟਿਚ ਨਹੀਂ ਚੰਗੀ ਤਰ੍ਹਾਂ ਹੋਇਆ ਨਾ, ਤੇ ਫਿਰ ਕੰਮ ਖਰਾਬ ਹੈ, ਹਨਾ? ਸੋ ਆਹ ਦੇਖੋ, ਹੁਣ ਤੁਹਾਨੂੰ ਮੈਂ ਲਾਗਿਓਂ ਦਿਖਾਉਣੀ, ਇਹਦੇ ਜਿਹੜੇ ਪੱਲੇ ਸੀ ਨਾ ਬੜੇ ਹੈਵੀ ਸੀਗੇ, ਤੇ ਆਹ ਬਟਨਸ ਲਾਏ ਨੇ, ਠੀਕ ਹੈ, ਠੀਕ ਹੈ। ਪੱਲਿਆਂ ਨੂੰ ਅਸੀਂ ਇੱਦਾਂ ਬਾਹਾਂ ਤੇ ਯੂਜ਼ ਕਰ ਲਿਆ। ਆਹ ਦੇਖੋ, ਮਤਲਬ ਇਸ ਚੀਜ਼ 'ਚ ਵੈਸੇ ਤੁਹਾਨੂੰ ਹਮੇਸ਼ਾ ਦੱਸੀਦਾ ਕਿ ਅਸੀਂ ਮਾਹਰ ਹੈਗੇ ਆ। ਅਗਰ ਤੁਹਾਡੇ ਕੋਲ ਤੁਹਾਡੇ ਪੁਰਾਣੇ ਸੂਟ ਪਏ ਨੇ, ਤੁਸੀਂ ਉਹ ਕਢਾਈਆਂ ਨੂੰ ਥਰੋ ਨਹੀਂ ਕਰਨਾ ਚਾਹ ਰਹੇ, ਤੁਹਾਡੇ ਸ਼ਗਨਾਂ ਦੇ ਸੂਟ ਨੇ, ਹਨਾ, ਤੁਹਾਡੇ ਹੈਂਡ ਵਰਕ ਨੇ, ਬਟ ਤੁਸੀਂ ਕਹਿੰਦੇ ਹੋ ਕਿ ਇਹ ਯੂਜ਼ ਹੋ ਜਾਣ, ਆਪਾਂ ਇਹਨਾਂ ਨੂੰ ਸੁੱਟੀਏ ਨਾ, ਠੀਕ ਹੈ। ਤੇ ਫਿਰ ਉਹਦੇ ਵਾਸਤੇ ਕੀ ਕਰਨਾ ਪੈਣਾ? ਤੁਹਾਨੂੰ ਆਉਣਾ ਪੈਣਾ ਸਾਡੇ ਕੋਲ। ਅਦਰਵਾਈਜ਼ ਤੁਹਾਡੇ ਸੂਟ ਸਾਡੇ ਤੱਕ ਕੋਰੀਅਰ ਹੋ ਜਾਣਗੇ, ਅਸੀਂ ਉਹਨਾਂ ਨੂੰ ਅੱਛੇ ਤਰੀਕੇ ਨਾਲ ਬਹੁਤ ਸੋਹਣਾ ਤੁਹਾਡੇ, ਮਤਲਬ ਹੁਣ ਟਾਈਮ ਹੈਗਾ, ਆਪਣੇ ਅਟੈਚੀ ਖੋਲੋ, ਪੁਰਾਣੇ ਪੁਰਾਣੇ ਸੂਟ ਦੇਖੋ, ਕਿਹਨਾਂ ਦੇ ਦੁਪੱਟੇ ਸਹੀ ਨੇ, ਕਿਹਨਾਂ ਦੀਆਂ ਸ਼ਰਟਾਂ ਸਹੀ ਨੇ, ਕਿਹਨਾਂ ਦੀਆਂ ਬਾਟਮਸ ਠੀਕ ਨੇ, ਤੇ ਆਪਾਂ ਉਹਨਾਂ ਹੀ ਸੂਟਾਂ ਨੂੰ ਬੜਾ ਅੱਛੇ ਤਰੀਕੇ ਦੇ ਨਾਲ, ਕੀ ਕਹਿੰਦੇ ਹੁੰਦੇ ਨੂੰ, ਸਜਾ ਕੇ ਤੁਹਾਡੇ ਪਿਆਰੇ ਪਸੰਦੀਦਾ ਜਿਹੜੇ ਸੂਟ ਨੇ ਉਹਨਾਂ ਨੂੰ ਹੋਰ ਸੋਹਣਾ ਕਰਕੇ ਤੁਹਾਨੂੰ ਭੇਜਾਂਗੇ। ਅਸੀਂ ਇਸ ਚੀਜ਼ ਹੈਗੇ ਆ ਜੀ ਮਾਹਰ, ਠੀਕ ਹੈ ਜੀ। ਸੋ ਇਦਾਂ ਹੀ ਸਾਨੂੰ ਪਿਆਰ ਦਿੰਦੇ ਰਹੋ ਤੇ ਜੁੜਦੇ ਰਹੋ ਸਾਡੇ ਨਾਲ ਇਦਾਂ ਹੀ, ਠੀਕ ਹੈ ਜੀ। ਹੁਣ ਆਹ ਜਿਹੜਾ ਸੂਟ ਹੈਗਾ, ਇਹ ਤੁਹਾਨੂੰ ਦਿਖਾਣੀ ਹੈ ਜੀ ਮੈਂ, 50% ਆਫ ਵਾਲਾ ਸੂਟ ਹੈ ਆਹ ਵਾਲਾ, ਠੀਕ ਹੈ। ਤੁਹਾਨੂੰ ਖੋਲ ਕੇ ਦਿਖਾਉਣੇ ਆ ਜੀ। This is pure Burberry, ਠੀਕ ਹੈ। ਤੁਹਾਨੂੰ ਪਹਿਲਾਂ ਦਿਖਾ ਦਈਏ ਬਾਟਮ। ਬਾਟਮ ਤੇ ਮਿਲੂਗਾ ਜੀ ਤੁਹਾਨੂੰ ਵਰਕ, ਬਿਊਟੀਫੁਲ ਵਰਕ, ਠੀਕ ਹੈ ਜੀ। ਪਿਓਰ ਬਰਬਰੀ ਹੈਗਾ ਹੈ, ਠੀਕ ਹੈ। ਤੇ ਦੁਪੱਟਾ ਬਾਅਦ ਚ ਦਿਖਾਉਣੇ ਆ, ਪਹਿਲਾਂ ਤੁਹਾਨੂੰ ਦਿਖਾਈਏ ਸੂਟ। ਬਹੁਤ ਹੀ ਬਿਊਟੀਫੁਲ ਪੀਸ ਹੈ, ਆ ਦੇਖੋ, ਬਹੁਤ ਪਿਆਰਾ ਪੀਸ ਹੈ ਜੀ ਇਹ, ਠੀਕ ਹੈ। ਔਰ ਇਹਦੇ ਨਾਲ ਤੁਸੀਂ ਆਹ ਦੇਖੋ, ਜੁੱਤੀ ਕਿੰਨੀ ਸੋਹਣੀ ਮੈਚ ਕਰ ਰਹੀ ਹੈ। ਅਗਰ ਤੁਸੀਂ ਸਾਡੇ ਕੋਲ ਆ ਪੂਰਾ ਕੰਬੋ ਲੈ ਰਹੇ ਹੋ, ਤੁਹਾਨੂੰ ਲਾਗੇ ਵੀ ਦਿਖਾਉਂਦੇ ਆ। ਦੇਖੋ, ਬਿਊਟੀਫੁਲ ਪੀਸ, ਨਾਲ ਹੀ ਜੁੱਤੀ ਮੈਚ ਹੋ ਰਹੀ ਹੈ ਜੀ ਪੂਰੀ, ਠੀਕ ਹੈ। ਜੁੱਤੀਆਂ ਦਾ ਪਰਪਸ ਹੀ ਸਾਡਾ ਇਦਾਂ ਦਾ ਹੁੰਦਾ ਸੀ ਜਿਹੜੀਆਂ ਬਣਾਉਂਦੇ ਆ ਨਾ, ਕਿ ਤੁਸੀਂ ਨੰਬਰ ਆਫ ਸੂਟਸ ਨਾਲ ਵੇਅਰ ਕਰ ਸਕੋ। ਆਹ ਦੇਖੋ, ਬਹੁਤ ਸੋਹਣਾ ਡਿਜ਼ਾਈਨ, ਬਹੁਤ ਪਿਆਰਾ ਪੀਸ,
ਗਲੇ ਤੇ ਤੁਹਾਨੂੰ ਇਦਾਂ ਵਰਕ ਮਿਲਣਾ ਹੈ, ਲੇਸ ਜੀ ਲੱਗੀ ਹੋਈ ਹੈ ਔਰ ਆ ਸਾਰਾ ਹੈਂਡ ਵਰਕ ਆ, ਠੀਕ ਹੈ। ਆ ਸਾਰਾ ਤੁਹਾਨੂੰ ਜਿਹੜਾ ਮਿਲ ਰਿਹਾ ਇਹ ਹੈਂਡ ਵਰਕ ਆ, ਠੀਕ ਹੈ। 2500 ਦਾ ਸੂਟ ਹੈ ਜੀ ਇਹ, ਠੀਕ ਹੈ। ਆ ਦੁਪੱਟਾ ਵੀ ਦਿਖਾ ਦਈਏ ਤੁਹਾਨੂੰ, ਸੇਮ ਫੈਬਰਿਕ ਬਰਬਰੀ ਦਾ ਹੀ ਦੁਪੱਟਾ, ਲੈਂਥ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਠੀਕ ਹੈ, 2 ਤੋਂ 2.5, 2.25 ਤੋਂ 2.5 ਦੇ ਵਿੱਚ ਹੀ ਹੋਊਗੀ, ਵੈਸੇ ਪੂਰੀ 2.5 ਹੀ ਲੱਗ ਰਹੀ ਹੈ, ਬਟ ਬਾਜ਼ਾਰੀ ਸੂਟਾਂ ਤਾਂ ਅਸੀਂ ਕਦੇ ਵੀ ਨਹੀਂ ਕਹਿੰਦੇ ਕਿ ਪੂਰੇ 2.5 ਹੈ, ਬਟ ਲੱਗ ਪੂਰੀ 2.5 ਰਹੀ ਹੈ, ਠੀਕ ਹੈ ਜੀ। 2.25 ਤੋਂ 2.5 ਦੇ ਵਿੱਚ ਹੋਊਗਾ। ਇਹ ਤੁਹਾਨੂੰ ਕਿੰਨੇ ਦਾ ਮਿਲ ਰਿਹਾ? 2500 ਦਾ ਸੂਟ ਹੈ ਜੀ। ਇਹ ਤੁਹਾਨੂੰ ਹੁਣ ਅਸੀਂ ਦੇ ਰਹੇ ਹਾਂ ਸਿਰਫ ਤੇ ਸਿਰਫ 1400 ਦਾ, ਠੀਕ ਹੈ ਜੀ। 2500 ਦਾ ਸੂਟ ਹੈ ਤੇ ਸਿਰਫ ਤੁਹਾਨੂੰ ਦੇ ਰਹੇ ਹਾਂ 1400 ਦਾ। ਮਿਸ ਕਰਨ ਵਾਲਾ ਪੀਸ ਨਹੀਂ ਹੈਗਾ, ਇਹਨੂੰ ਕਰ ਲਿਓ ਜੀ ਤੁਸੀਂ ਜਲਦੀ ਅਵੇਲ। ਹੁਣ ਆ ਗਏ ਆ ਜੀ ਅਸੀਂ ਆਪਣੇ ਪਾਰਟੀ ਸੂਟਸ ਦੇ ਉੱਪਰ। ਖੁੱਲੇ ਡੁੱਲੇ ਦੁਪੱਟੇ ਹੋਣਗੇ ਇਹਨਾਂ ਦੇ ਨਾਲ, ਜਿਹੜੇ ਆਪਾਂ ਆਪ ਰੈਡੀ ਕਰਾਉਂਦੇ ਆ, ਠੀਕ ਹੈ ਜੀ। ਆ ਬਾਟਮ ਤੇ ਮਿਲਣਾ ਹੈ ਤੁਹਾਨੂੰ ਇਦਾਂ ਵਰਕ, ਬਨਾਰਸੀ ਵਾਲਾ ਵਰਕ ਔਰਗੈਂਜ਼ਾ ਦੇ ਕਰਕੇ ਬਾਟਮ ਦੇ ਉੱਤੇ ਇਹਨੂੰ ਲਾਤਾ ਸੀ, ਠੀਕ ਹੈ ਜੀ। ਦੋਨੋਂ ਬਾਟਮਸ ਤੇ ਤੁਹਾਨੂੰ ਆਹ ਵਾਲਾ ਕੰਮ ਮਿਲੂਗਾ। ਬਾਕੀ ਜਿਹੜੀ ਬਾਟਮ ਆਏਗੀ ਜੀ, ਉਹ ਆਏਗੀ ਜੀ ਪਲੇਨ। ਬੜਾ ਅੱਛਾ ਫੈਬਰਿਕ ਹੈਗਾ ਆ ਉਹ ਕਰੇਪ ਦਾ, ਪਿਓਰ ਕਰੇਪ ਲੱਗੀ ਹੋਈ ਹੈ ਜੀ ਉਹਨੂੰ, ਠੀਕ ਹੈ। ਐਂਡ ਆ ਸੂਟ ਦੇਖੋ ਤੁਸੀਂ, ਕਮਾਲ ਹੈ ਨਾ? Beautiful suit with beautiful contrast, ਬਹੁਤ ਸੋਹਣਾ ਵਰਕ ਆ ਦੇਖੋ, ਠੀਕ ਹੈ। ਬਹੁਤ ਸੋਹਣਾ ਪੀਸ ਹੈ। ਹੁਣ ਲਾਗੇ ਵੀ ਦਿਖਾ ਦਈਏ ਤੁਹਾਨੂੰ, ਦੂਰੋਂ ਵੀ ਦਿਖਾਤੀ ਹੈ। ਲੁੱਕ ਇੱਦਾਂ ਆਏਗੀ। ਆਏਗਾ ਜੀ ਇਹਦਾ ਗਲਾ, ਠੀਕ ਹੈ। ਐਂਡ ਆ ਦੇਖੋ ਇਹਦਾ ਕੰਮ ਤੁਸੀਂ, ਮੂੰਗੀਆ colour, patch work with beautiful hand work ਆਏ ਸਾਰਾ, ਠੀਕ ਹੈ। ਆ ਦੇਖੋ ਕਿੰਨਾ ਸੋਹਣਾ ਘੇਰਾ ਯਾਰ, ਬਹੁਤ ਸੋਹਣਾ ਪੀਸ ਹੈ, ਮਿਸ ਕਰਨ ਵਾਲੀ ਚੀਜ਼ ਨਹੀਂ ਹੈਗੀ। ਆ ਦੇਖੋ ਬਿਊਟੀਫੁਲ ਪੀਸ, ਬਹੁਤ ਹੀ ਪਿਆਰਾ, ਠੀਕ ਹੈ ਜੀ। ਆ ਦੇਖੋ, ਤੇ ਦੁਪੱਟਾ ਵੀ ਇਹਦਾ ਤੁਹਾਨੂੰ ਪੂਰਾ ਰੈਡੀ ਮਿਲੂਗਾ with full detailing of lace, ਖੁੱਲਾ ਡੁੱਲਾ 2.5 ਮੀਟਰ। ਜਿਹੜੇ ਖੁਦ ਰੈਡੀ ਕਰਾਈ ਦੇ ਉਹਨਾਂ ਦਾ ਸੋਚਣ ਦੀ ਨਹੀਂ ਲੋੜ ਹੁੰਦੀ। ਆ ਦੇਖੋ ਦੁਪੱਟਾ ਦੇਖੋ ਤੁਸੀਂ, ਠੀਕ ਹੈ। ਔਰ ਲੇਸ ਵਰਕ ਵੀ ਤੁਹਾਨੂੰ ਖੁੱਲਾ ਡੁੱਲਾ, ਮਤਲਬ ਬੜਾ ਖੁੱਲਾ ਦੁਪੱਟਾ ਔਰ ਚਾਰੋਂ ਸਾਈਡ ਤੇ ਲੇਸ ਔਰ ਬਾਕੀ ਸਾਰੇ ਆ ਡਿਟੇਲਿੰਗ ਦੇਖੋ, ਆ ਦੇਖੋ, ਠੀਕ ਹੈ। ਬਹੁਤ ਸੋਹਣਾ ਪੀਸ ਹੈ। ਪ੍ਰਾਈਸ ਹੈਗਾ ਜੀ ਇਹਦਾ 5000, ਠੀਕ ਹੈ। ਤੇ ਹੁਣ ਦੀਵਾਲੀ ਆਫਰ ਹੈਗੀ ਹੈ ਤੇ 5000 ਦਾ ਸੂਟ ਹੈ ਜਿਹੜਾ, ਇਹ ਅਸੀਂ ਤੁਹਾਨੂੰ ਦੇ ਰਹੇ ਹਾਂ ਜੀ ਓਨਲੀ ਓਨਲੀ 4500। 500 ਇੱਥੇ ਆਫ ਕਰਤਾ ਹੈ। ਫੁੱਲ ਹੈਵੀ ਪਾਰਟੀ ਸੂਟ ਹੈ ਜੀ। ਬੜੀ ਅੱਛੀ ਵਾਲੀ ਕਲੈਕਸ਼ਨ ਤੁਹਾਨੂੰ ਦਿਖਾ ਰਹੇ ਹਾਂ ਅੱਜ। ਪਾਰਟੀ ਸੂਟਸ ਦੇ ਉੱਪਰ ਵੀ ਤੁਹਾਨੂੰ ਫੁੱਲ ਲੈਸ ਦੇ ਰਹੇ ਹਾਂ। ਵੀਡੀਓ ਦੇ ਲਾਸਟ ਤੱਕ ਜੁੜੇ ਰਹੋ, ਕਿਉਂਕਿ ਧਮਾਕਾ ਤਾਂ ਅਸੀਂ ਕਰਨਾ ਹੀ ਹੁੰਦਾ ਨਾ ਹਰ ਵੀਡੀਓ ਦੇ ਲਾਸਟ 'ਚ। ਤੇ ਉਹ ਦੇਖਣ ਵਾਸਤੇ ਕੀ ਕਰਨਾ ਪੈਣਾ ਹੈ? ਸਾਡੇ ਚੈਨਲ ਨੂੰ ਕਰਨਾ ਪੈਣਾ ਸਬਸਕ੍ਰਾਈਬ ਤੇ ਐਂਡ ਤੱਕ ਸਾਡੇ ਵੀਡੀਓ ਨਾਲ ਰਹੋ ਜੀ ਜੁੜੇ। ਹੁਣ ਤੁਹਾਨੂੰ ਅਗਲਾ ਪੀਸ ਦਿਖਾ ਰਹੇ ਹਾਂ, ਬਿਊਟੀਫੁਲ ਪੀਸ ਆ। ਇਹਦੇ ਤੁਹਾਨੂੰ ਬਾਟਮ ਤੇ ਮਿਲਣਾ ਹੈ ਵਰਕ, ਆ ਦੇਖੋ,
ਕਲਰ ਕੰਬੀਨੇਸ਼ਨ ਬਹੁਤ ਹੀ ਐਲੀਗੈਂਟ ਜੇ, ਬਹੁਤ ਹੀ ਪਿਆਰਾ ਸੂਟ, ਠੀਕ ਹੈ ਜੀ। ਐਂਡ ਆ ਦੇਖੋ ਜੀ, ਠੀਕ ਹੈ, ਸੂਟ ਦੀ ਲੁੱਕ ਦੇਖੋ ਤੁਸੀਂ। ਪਿਓਰ ਵਿਸਕੋਸ ਔਰਗੈਂਜ਼ਾ ਲੱਗੀ ਹੋਈ ਹੈ ਜੀ, ਪਿਓਰ ਔਰਗੈਂਜ਼ਾ ਹੈ ਲੱਗੀ ਹੋਈ, ਠੀਕ ਹੈ। ਐਂਡ ਇਹ ਆਣਾ ਹੈ ਜੀ ਇਹਦੇ ਗਲੇ ਦਾ ਕੰਮ, ਆ ਦੇਖੋ, ਠੀਕ ਹੈ। ਬਹੁਤ ਸੋਹਣਾ ਪੀਸ ਹੈ, ਪੂਰਾ ਹੈਵੀ ਸੂਟ, ਹੈਵੀ ਵਰਕ, ਆ ਦੇਖੋ, ਠੀਕ ਹੈ। ਬਹੁਤ ਪਿਆਰਾ ਪੀਸ ਹੈ, ਕਲਰ ਬੜਾ ਹੀ ਪਿਆਰਾ ਜੇ, pure organza, light weighted. Bottom ਤੁਹਾਨੂੰ ਦਿਖਾਤੀ ਵਿਦ ਵਰਕ ਐਂਡ ਬਿਊਟੀਫੁਲ ਤਰੀਕੇ ਨਾਲ ਆਰੀ ਵਰਕ ਕੀਤਾ ਹੋਇਆ ਹੈ। ਸਾਰੇ ਦੁਪੱਟੇ 'ਚ ਤੁਹਾਨੂੰ ਵਰਕ ਮਿਲ ਰਿਹਾ ਹੈ, ਆ ਦੇਖੋ ਜੀ, ਠੀਕ ਹੈ। ਆ ਦੇਖੋ, ਬਾਕੀ ਵੀ ਸਾਰੇ ਦੁਪੱਟੇ 'ਚ ਆ ਜਿਹੜੀ ਛੋਟੀ ਛੋਟੀ ਬੂਟੀ ਦਿਖ ਰਹੀ ਹੈ, ਵਰਕ ਦੀ ਬੂਟੀ ਹੈਗੀ ਹੈ। ਤੁਹਾਨੂੰ ਪਤਾ ਹੈ ਜਦੋਂ ਅਸੀਂ ਸੂਟ ਰੈਡੀ ਕਰਾਉਂਦੇ ਆ ਨਾ, ਤੇ ਜਦੋਂ ਅਸੀਂ ਇੰਨੀ ਕੁ ਬੂਟੀ ਦੁਪੱਟਿਆਂ 'ਚ ਐਡ ਕਰਾਉਂਦੇ ਆ ਨਾ, ਤੇ ਉਹ ਕਢਾਈਆਂ ਵਾਲੇ ਬਹੁਤ ਜ਼ਿਆਦਾ ਪੈਸੇ ਮੰਗਦੇ ਨੇ ਕਾਰੀਗਰ, ਠੀਕ ਹੈ। ਸੋ ਆ ਪੂਰਾ ਸੂਟ 2.5 ਮੀਟਰ ਕੱਟ, ਪੂਰੀ ਐਮਬ੍ਰੋਇਡਰੀ, ਬਾਟਮ ਤੇ ਵੀ ਵਰਕ ਤੁਹਾਨੂੰ ਦੇ ਰਹੇ ਹਾਂ ਅਸੀਂ। ਇਹ ਹੈਗਾ ਜੀ 4300, 3900 ਦਾ, ਠੀਕ ਹੈ ਜੀ। ਇਹ ਤੁਹਾਨੂੰ ਦੇ ਰਹੇ ਹਾਂ ਜੀ 4300 ਦਾ ਸੂਟ ਹੈ। ਇਹ ਅੱਜ ਆਪਾਂ ਤੁਹਾਨੂੰ ਦੇ ਰਹੇ ਹਾਂ 3900, 3900 ਦਾ ਸੂਟ ਮਿਲ ਰਿਹਾ ਤੁਹਾਨੂੰ। ਇਹ ਬਹੁਤ ਹੀ ਪਿਆਰਾ ਪਿਓਰ ਵਾਲਾ ਫੈਬਰਿਕ, ਬਾਟਮ ਤੇ ਤੁਹਾਨੂੰ ਮਿਲ ਰਹੀ ਹੈ ਜੀ ਇਹਦੇ ਵਰਕ, ਠੀਕ ਹੈ ਜੀ। ਦੁਪੱਟਾ ਵੀ ਖੁੱਲਾ ਡੁੱਲਾ, ਫੁੱਲ ਐਮਬ੍ਰੋਇਡਰੀ ਵਾਲਾ, 2.5 ਮੀਟਰ ਕੱਟ, ਠੀਕ ਹੈ। ਵੀਡੀਓ ਨੂੰ ਬਹੁਤ ਜ਼ਿਆਦਾ ਲੰਬਾ ਨਹੀਂ ਖਿੱਚਾਂਗੇ। ਹੁਣ ਇੱਕ ਲਾਸਟ ਪਾਰਟੀ ਸੂਟ ਦਿਖਾ ਕੇ ਬਾਕੀ ਤੁਹਾਨੂੰ ਆਫਰ ਵਾਲੇ ਸੂਟ ਜਿਹੜੇ ਆ ਉਹ ਲਾਸਟ ਵਿੱਚ ਇੱਕ ਵਾਰੀ ਫੇਰ ਦਿਖਾ ਦਾਂਗੇ ਜੀ, ਠੀਕ ਹੈ। ਲਾਸਟ ਟਾਈਮ ਅਸੀਂ ਲਾਈਵ ਹੋਏ ਸੀ, ਬੜਾ ਅੱਛਾ ਰਿਵਰਟ ਆਇਆ ਸੀ ਤੇ ਨਾਰਮਲੀ ਉਹਦੇ ਵਿੱਚ ਸਾਡੇ ਸੂਟ ਜਿਹੜੇ ਸੀਗੇ ਜ਼ਿਆਦਾ ਵੱਡੀ ਆਫਰਾਂ ਵਾਲੇ ਉਹ ਨਿਕਲ ਗਏ ਸੀਗੇ। ਇਹ ਹੈਗਾ ਜੀ ਕਰੇਪ ਫੈਬਰਿਕ, ਬਹੁਤ ਹੀ ਸੋਹਣਾ ਪੀਸ, ਆ ਦੇਖੋ, ਠੀਕ ਹੈ। ਐਦਾਂ ਆਏਗਾ, ਇਹਦੇ ਘੇਰੇ ਉੱਪਰ ਵਰਕ ਮਿਲਣਾ ਤੁਹਾਨੂੰ, ਫਰੰਟ ਤੇ ਇਦਾਂ ਪੈਨਲਸ ਮਿਲਣਗੇ ਆ ਐਮਬ੍ਰੋਇਡਰੀ ਵਾਲੇ। ਆ ਦੇਖੋ, ਲੇਸ ਨਹੀਂ ਹੈਗੀ, this is embroidery. ਔਰ ਆ ਘੇਰੇ ਦਾ ਵਰਕ ਦੇਖੋ ਤੁਸੀਂ ਇਹਦਾ, ਬਿਊਟੀਫੁਲ ਵਰਕ, ਕਲਰ ਕੰਬੀਨੇਸ਼ਨ ਦੇਖੋ ਤੁਸੀਂ ਕਿੰਨੇ ਸੋਬਰ ਸੋਬਰ ਜੇ ਲੱਗੇ ਹੋਏ ਆ, ਠੀਕ ਹੈ। ਪੂਰਾ ਘੇਰੇ ਦਾ ਕੰਮ ਆਏਗਾ ਜੀ। ਐਂਡ ਇਹ ਆਣੀ ਹੈ ਜੀ ਇਹਦੀਆਂ ਬਾਵਾਂ, ਠੀਕ ਹੈ ਜੀ। ਆ ਦੇਖੋ, ਇਹ ਆਏਗੀਆਂ ਬਾਵਾਂ ਤੇ ਬਹੁਤ ਹੀ ਪਿਆਰਾ ਪੀਸ ਹੈ। ਬਾਟਮ ਵੀ ਇਹਦੇ ਵਿੱਚੋਂ ਹੀ ਨਿਕਲਣੀ, ਤੁਹਾਨੂੰ ਕੈਰੀ ਕਰਕੇ ਦਿਖਾ ਦਿੰਨੇ ਆ। ਆ ਦੇਖੋ, ਪ੍ਰੋਪਰ ਚਾਰੋਂ ਸਾਈਡ ਤੇ ਕੱਟ ਵਰਕ ਔਰ ਪੂਰੇ ਦੁਪੱਟੇ ਦੇ ਵਿੱਚ ਤੁਹਾਨੂੰ ਮਿਲ ਰਹੀ ਹੈ ਛੋਟੀ ਛੋਟੀ ਬੂਟੀ, ਠੀਕ ਹੈ ਜੀ। ਔਰ ਦੁਪੱਟਾ ਦੇਖੋ ਤੁਸੀਂ, ਬਹੁਤ ਸੋਹਣਾ ਦੁਪੱਟਾ ਹੈ ਜੀ, ਖੁੱਲਾ ਡੁੱਲਾ, 2.5 ਮੀਟਰ ਕੱਟ।
ਆ ਦੇਖੋ, ਸੈਮੀ ਚਨੌਨ ਦਾ ਦੁਪੱਟਾ ਹੈ, ਲੇਕਿਨ ਸੈਮੀ ਚਨੌਨ ਵੀ ਮਹਿੰਗੀ ਵਾਲੀ। ਤਿੰਨ ਕੁਆਲਿਟੀਜ਼ ਆਉਂਦੀਆਂ ਨੇ, ਨਾਰਮਲ ਚਨੌਨ, ਥੋੜੀ ਮਹਿੰਗੀ ਵਾਲੀ ਚਨੌਨ ਔਰ ਉਸ ਤੋਂ ਬਾਅਦ ਪਿਓਰ, ਠੀਕ ਹੈ। ਇਹ ਵਿਚਕਾਰ ਵਾਲੀ ਹੈ ਜੀ, ਬੜਾ ਪਿਆਰਾ ਦੁਪੱਟਾ ਹੈ। ਦੇਖੋ, ਕੱਟ ਵਰਕ, ਫੁੱਟ ਵਰਕ ਤੁਹਾਨੂੰ ਪੂਰਾ ਇਹਦੇ ਉੱਪਰ ਮਿਲ ਰਿਹਾ ਹੈ ਪ੍ਰੋਪਰ, ਠੀਕ ਹੈ ਜੀ। ਤੇ ਇਹਦਾ ਜਿਹੜਾ ਪ੍ਰਾਈਸ ਜਿਹੜਾ ਹੈਗਾ ਜੀ, ਹੈਗਾ ਹੈ ਜੀ 4800 ਦਾ, ਲੇਕਿਨ ਇਹ ਤੁਹਾਨੂੰ ਅੱਜ ਕਿੰਨੇ ਦਾ ਪਏਗਾ? ਵਿਦ ਫੁੱਲ ਤੁਸੀਂ ਦੇਖਿਆ ਉਹਦੇ ਉੱਪਰ ਕਿੰਨਾ ਅੱਛੇ ਤਰੀਕੇ ਨਾਲ ਕੰਮ ਹੋਇਆ ਹੋਇਆ ਹੈ। ਉਹ ਤੁਸੀਂ ਦੇਖਿਆ ਕਿ ਉਹਦੇ ਉੱਪਰ ਕਿੰਨਾ ਪਿਆਰਾ ਵਰਕ ਹੋਇਆ ਹੋਇਆ ਹੈ, ਜਾਲੀ ਵਾਲਾ ਕੰਮ ਹੋਇਆ ਹੋਇਆ, ਬਾਹਾਂ ਤੁਹਾਨੂੰ ਮਿਲ ਰਹੀਆਂ ਨੇ, ਦੁਪੱਟੇ ਦੇ ਕੱਟ ਵਰਕ ਪਲੱਸ ਛੋਟੀ ਛੋਟੀ ਵਿੱਚ ਬੂਟੀ ਮਿਲ ਰਹੀ ਹੈ, ਠੀਕ ਹੈ ਜੀ। ਤੇ ਇਹ ਤੁਹਾਨੂੰ ਪੈਣਾ ਹੈ ਜੀ ਅੱਜ 4800 ਦਾ ਸੂਟ ਹੈ, ਤੁਹਾਨੂੰ ਅੱਜ ਅਸੀਂ ਕਿੰਨੇ ਦਾ ਦੇ ਰਹੇ ਹਾਂ? ਓਨਲੀ 4200 ਦਾ। 4200 ਦਾ ਸੂਟ ਤੁਹਾਨੂੰ ਮਿਲ ਰਿਹਾ ਹੈ, 4800 ਦਾ ਸੀਗਾ ਤੇ 600 ਤੁਹਾਨੂੰ ਆਫ ਮਿਲ ਰਿਹਾ ਹੈ। ਤੇ ਕਿੰਨੇ ਦਾ ਦੇ ਰਹੇ ਹਾਂ ਅਸੀਂ ਤੁਹਾਨੂੰ? ਸਿਰਫ ਤੇ ਸਿਰਫ 4200 ਦਾ ਸੂਟ ਤੁਹਾਨੂੰ ਦੇ ਰਹੇ ਹਾਂ, ਠੀਕ ਹੈ। ਹੁਣ ਤੇ ਤੁਹਾਨੂੰ ਅਸੀਂ ਦਿਖਾਤੇ ਉਹ ਵਾਲੇ ਸੂਟਸ, ਹੁਣ ਤੁਹਾਨੂੰ ਇਹ ਆਫਰ ਸੂਟਸ ਦਿਖਾ ਦਿੰਨੇ ਆ ਜਿਹੜੇ ਤੁਹਾਨੂੰ 50% ਆਫ ਤੇ ਮਿਲਨੇ ਆ ਜੀ। ਆਹ ਦੇਖੋ, this is very beautiful suit. ਇਹ ਕਾਟਨ ਆ, ਕਾਟਨ ਤੁਹਾਨੂੰ ਪਤਾ ਹੈ ਹੁਣ ਜਿਹੜੀ ਕਾਟਨ ਮਿਲਣੀ ਹੈ ਉਹ ਤੇ ਤੁਹਾਨੂੰ 50% ਆਫ ਤੇ ਮਿਲੇਗੀ, ਠੀਕ ਹੈ ਜੀ। ਕਾਟਨ ਦਾ ਕਾਟਨ ਹੈ, ਰੂਬੀ ਕਾਟਨ ਲੱਗੀ ਹੋਈ ਹੈ, ਠੀਕ ਹੈ। ਆ ਦੇਖੋ, ਡਿਜ਼ਾਈਨ ਦੇਖੋ ਇਹਦੇ ਬਲੌਕ ਦਾ, ਬਹੁਤ ਸੋਹਣਾ ਬਲੌਕ ਹੋਇਆ ਹੋਇਆ। ਪਿਆਰ ਨਾਲ, ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਵਰਲਡ ਵਾਈਡ ਡਿਲੀਵਰੀ ਅਵੇਲੇਬਲ ਕਰਦੇ ਹਾਂ। ਵਰਲਡ ਵਾਈਡ ਸ਼ਿਪਿੰਗ ਸਾਡੇ ਕੋਲ ਅਵੇਲੇਬਲ ਹੈਗੀ ਹੈ ਜੀ, ਠੀਕ ਹੈ। ਸੋ ਬਿਨਾਂ ਕੁਝ ਸੋਚੇ ਤੁਸੀਂ ਕਿਤੇ ਵੀ ਬੈਠੇ ਹੋ, ਸਾਡੀ ਵੀਡੀਓ ਅਗਰ ਦੇਖ ਰਹੇ ਹੋ ਤੇ ਤੁਸੀਂ ਕਿਤੇ ਵੀ ਬੈਠੇ ਆਪਣਾ ਸੂਟ ਜਿਹੜਾ ਕਰ ਸਕਦੇ ਹੋ ਜੀ ਆਰਡਰ। ਉਹ ਫਿਰ ਸਾਡੀ ਡਿਊਟੀ ਹੈ ਅਸੀਂ ਤੁਹਾਡੇ ਤੱਕ ਕਿੱਦਾਂ ਪਹੁੰਚਾਉਣਾ ਹੈ, ਠੀਕ ਹੈ। ਅਗਰ ਕਿਸੇ ਨੇ ਸਟਿਚ ਵੀ ਕਰਵਾਉਣਾ ਹੈ ਤੇ ਉਹ ਵੀ ਹੁਣ ਸਾਡੀ ਫੈਸਿਲਿਟੀ ਹੈਗੀ ਹੈ, ਤੁਹਾਡੇ ਤੱਕ ਤੁਹਾਡਾ ਸੀਤਾ ਸਿਲਾਇਆ ਸੂਟ ਪਹੁੰਚ ਜਾਏਗਾ, ਬਟ ਉਹਦੇ ਵਾਸਤੇ ਤੁਹਾਨੂੰ ਸਾਨੂੰ ਦੇਣਾ ਪੈਣਾ ਟਾਈਮ, ਕਾਹਲੀ ਦੇ ਵਿੱਚ ਨਹੀਂ, ਠੀਕ ਹੈ। ਆਹ ਦੇਖੋ, ਇਹਦਾ ਡਿਜ਼ਾਈਨ ਦੇਖੋ, ਹੁਣ ਬਲੌਕ ਬਹੁਤ ਬਿਊਟੀਫੁਲ ਬਲੌਕ ਹੋਇਆ ਹੋਇਆ ਹੈ, ਤੁਹਾਨੂੰ ਲਾਗਿਓਂ ਵੀ ਦਿਖਾਤਾ ਹੈ। ਆਹ ਦੇਖੋ, ਠੀਕ ਹੈ। ਆ ਆਏਗੀ ਜੀ ਇਹਦੀ ਫਰੰਟ, ਪੂਰਾ ਡਿਜ਼ਾਈਨ ਦਿਖਾ ਦਿੰਨੇ ਆ ਤੁਹਾਨੂੰ। ਇਦਾਂ ਨਹੀਂ ਹੈ ਕਿ ਜੇ ਆਫਰ 'ਚ ਹੈ ਤੇ ਮਾੜੀ ਚੀਜ਼ ਹੈ। ਆ ਆਏਗੀ ਜੀ ਇਹਦੀ ਬੈਕ, ਠੀਕ ਹੈ। ਇਹ ਸਾਈਡ ਤੇ ਆਉਣੀ ਹੈ ਜੀ ਇਹਦੀਆਂ ਬਾਹਾਂ, ਠੀਕ ਹੈ। ਐਂਡ ਆ ਜਿਹੜਾ ਸਾਰਾ ਡਾਟਡ ਡਾਟਡ ਆ ਨਾ, ਇਹ ਸਾਰਾ ਆਣਾ ਜੀ ਇਹਦੀ ਬਾਟਮ ਤੇ, ਠੀਕ ਹੈ ਜੀ। ਬਹੁਤ ਹੀ ਪਿਆਰਾ ਪੀਸ ਹੈ ਜੀ ਇਹ। ਇਹ 25-2500, 26-2600 ਦੇ ਸੂਟ ਸਾਡੇ ਗਏ ਨੇ, ਠੀਕ ਹੈ। ਤੇ ਹੁਣ ਤੁਹਾਨੂੰ ਅਸੀਂ ਇਹ ਕਿੰਨੇ ਦਾ ਦੇ ਰਹੇ ਹਾਂ? ਸਿਰਫ ਤੇ ਸਿਰਫ 1400 ਦਾ ਸੂਟ ਦੇ ਰਹੇ ਹਾਂ, ਆਲਮੋਸਟ 50% ਆਫ ਤੇ ਹੈ ਜੀ। ਆਹ ਦੇਖੋ, ਦੁਪੱਟਾ ਪਿਓਰ ਮਸਲੀਨ, 2.5 ਮੀਟਰ ਕੱਟ, ਜਿਹੜੇ ਆਪ ਤਿਆਰ ਕੀਤੇ, ਬਿਨਾਂ ਸੋਚੇ ਕਹੀਦਾ ਹੈ ਕਿ 2.5 ਮੀਟਰ ਕੱਟ ਹੈਗੇ ਆ। ਆਹ ਦੇਖੋ, ਠੀਕ ਹੈ ਜੀ। ਤੇ 25-25, 26-2600 ਦੇ ਸੂਟ ਹੈ ਤੇ ਤੁਹਾਨੂੰ ਅੱਜ ਇਹ ਸੂਟ ਮਿਲ ਰਿਹਾ 1400 ਦਾ। ਤੇ ਜਿਹਨੂੰ ਵੀ ਪਸੰਦ ਆਂਦਾ ਹੈ, ਬਿਨਾਂ ਸੋਚੇ ਤੁਸੀਂ ਇਹਨੂੰ ਕਰ ਲਓ ਜੀ ਅਵੇਲ, ਕਿਉਂਕਿ ਇਹ ਪੀਸਿਸ ਜਿਹੜੇ ਆ ਇਹ ਵਾਰੀ ਵਾਰੀ ਇੰਨੇ ਲੈਸ ਤੇ ਨਹੀਂ ਮਿਲਣੇ, ਕਿਉਂਕਿ ਸਾਡੀ ਬਲੌਕ ਗਰਮੀਆਂ ਦੇ ਵਿੱਚ ਵੀ ਹੈ, ਜਿੱਦਾਂ ਵੀ ਤੁਸੀਂ ਲੈਂਦੇ ਹੋ ਕਦੀ ਵੀ ਇੰਨੀ ਲੈਸ ਤੇ ਨਹੀਂ ਦੇਈਦੀ। ਤੇ ਹੁਣ ਤੁਹਾਨੂੰ ਦਿਖਾ ਰਹੇ ਹਾਂ ਜੀ ਅਸੀਂ ਆਫਰ ਵਾਲੇ ਪੀਸਿਸ, ਠੀਕ ਹੈ। ਆਹ ਦੇਖੋ, beautiful suit, yellow colour, faux georgette.
ਠੀਕ ਹੈ, ਆਹ ਦੇਖੋ ਕਿੰਨਾ ਪਿਆਰਾ ਕਲਰ ਹੈ। ਚਾਹੇ ਬਜ਼ੁਰਗ ਪਾਓ, ਚਾਹੇ ਕੋਈ ਗਰਲਿਸ਼ ਲੁੱਕ ਵੀ ਦੇਗਾ ਇਹ ਆਫਟਰ ਸਟਿਚਿੰਗ। ਠੀਕ ਹੈ ਜੀ, ਬਹੁਤ ਹੀ ਪਿਆਰਾ ਪੀਸ ਹੈ। ਆਹ ਦੇਖੋ, ਬਹੁਤ ਸੋਹਣਾ ਪੀਸ ਹੈ ਜੀ ਇਹ। ਠੀਕ ਹੈ ਜੀ, ਆਹ ਦੇਖੋ, ਬਹੁਤ ਪਿਆਰਾ ਪੀਸ ਹੈ। ਠੀਕ ਹੈ, ਸੋ ਇਹਨਾਂ ਦੇ ਪ੍ਰਾਈਸ ਤੁਹਾਨੂੰ ਦੱਸ ਦਿੰਨੇ ਆ। ਈਚ ਪੀਸ ਤੁਹਾਨੂੰ ਪੈਣਾ ਹੈ ਜੀ 650 ਓਨਲੀ। ਬੜੀ ਅੱਛੀ ਵਾਲੀ ਜਾਰਜਟ, 5-5 ਮੀਟਰ ਕੱਟ ਹੈਗੇ ਨੇ, ਬਹੁਤ ਹੀ ਪਿਆਰੇ ਨੇ ਸਾਰੇ। 650 ਦਾ ਇੱਕ ਪੀਸ ਪੈਣਾ ਹੈ ਜੀ ਤੁਹਾਨੂੰ, ਠੀਕ ਹੈ। ਸੋ ਇਦਾਂ ਹੀ ਜੁੜੇ ਰਹੋ ਤੇ ਕਰਦੇ ਰਹੋ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਹੀ ਤੁਹਾਨੂੰ ਸਾਰੀਆਂ ਸਾਡੀਆਂ ਵੀਡੀਓਜ਼ ਦਿਖਣਗੀਆਂ। ਇਦਾਂ ਹੀ ਜੁੜੇ ਰਹੋ, ਕਰਦੇ ਰਹੋ ਜੀ ਪਿਆਰ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।